ਕਿਉਂਕਿ ਅਸੀਂ ਹੀ ਇਹ ਕੁਰਸੀ ਦਾ ਮੁੱਲ ਵਧਾਇਆ ਹੋਇਆ ਹੈ। ਸਾਡੇ ਵਿੱਚੋਂ ਹੀ ਕਈ ਸਾਡੇ ਹੀ ਭਾਈ ਭਰਾ ਗੁੰਮਰਾਹ ਹੋਏ ਫਿਰਦੇ ਆ। ਉਹਨਾਂ ਦੇ ਨਿੱਕੇ ਮੋਟੇ ਕੰਮ ਜਾਂ ਉਹਨਾਂ ਦੇ ਨਾਲ ਮੰਤਰੀਆਂ ਸੰਤਰੀਆਂ ਦਾ ਮਾੜਾ ਮੋਟਾ ਹੱਥ ਮਿਲ ਜਾਂਦਾ ਹੈ ਤੇ ਉਹ ਜਿਹੜੇ ਆ ਆਪਣੇ ਟੌਰ ਟੱਪੇ ਲਈ ਮੁੱਛਾਂ ਖੜੀਆਂ ਕਰਕੇ ਲੋਕਾਂ ਨੂੰ ਵੋਟਾਂ ਲਈ ਕਹਿੰਦੇ ਫਿਰਦੇ ਆ ਤੇ ਉਹੀ ਲੋਕ ਕੁਰਸੀ ਦਾ ਮੁੱਲ ਵਧਾ ਦਿੰਦੇ ਆ ਕਿ ਸਾਡੇ ਫਲਾਨਾ ਸਾਹਿਬ ਜੀ ਆਏ ਨੇ, ਫਲਾਨੇ ਸਾਹਿਬ ਜੀ ਆਏ ਨੇ, ਹਾਰ ਪਾ ਦਿਓ ਜੀ, ਚਾਹ ਪਿਲਾ ਦਿਓ ਜੀ, ਤਾੜੀਆਂ ਮਾਰ ਦਿਓ ਜੀ। ਸਾਨੂੰ ਪਬਲਿਕ ਨੂੰ ਇਸ ਤਰ੍ਹਾਂ ਕੁਰਸੀ ਦਾ ਮੁੱਲ ਬਣਾਉਣ ਦੀ ਕੋਈ ਲੋੜ ਨਹੀਂ। ਕੁਰਸੀ ਦਾ ਮੁੱਲ ਘਟਾਓ। ਇਹ ਕੁਰਸੀ ਦੀ ਆ ਜਿਹੜੀ ਹੁਣ ਆ ਛੀਨਾ ਝਪਟੀ ਹੋ ਰਹੀ ਹੈ, ਕੋਈ ਗੱਡੀ ਐ ਨੂੰ ਲੰਘ ਜਾਂਦੀ ਹੈ, ਕੋਈ ਐ ਨੂੰ ਲੰਘ ਜਾਂਦੀ ਹੈ, ਕੋਈ ਕੁਛ ਕਹਿੰਦਾ ਹੈ, ਕੋਈ ਕੁਛ ਕਹਿੰਦਾ ਹੈ, ਕੋਈ ਕਹਿੰਦਾ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਇੱਕ ਦੂਜੇ ਦੇ ਉੱਤੇ ਚਿੱਕੜ ਸਿੱਟ ਰਹੇ ਆ। ਇਹ ਜਿਹੜੀ ਹੈ ਸਾਥੀਓ, ਇਹ ਕੁਰਸੀ ਉੱਤੇ ਚੜ੍ਹਨ ਦੀ ਲੜਾਈ ਹੈ। ਇਹ ਕੁਰਸੀ ਉੱਤੇ ਚੜ੍ਹਨ ਦੀ ਲੜਾਈ ਹੈ ਸਾਰੀ ਕਿ ਮੈਂ ਚੜ੍ਹਨਾ, ਮੈਂ ਚੜ੍ਹਨਾ, ਮੈਂ ਚੜ੍ਹਨਾ। ਇਹ ਕੁਰਸੀ ਲਈ ਇੰਨੀ ਲੜਾਈ ਕਿਉਂ? ਕਿਉਂਕਿ ਸਾਥੀਓ, ਉਹ ਕੁਰਸੀ ਜਿਹੜੀ ਹੈ ਨਾ, ਉਹ ਮੌਜਾਂ ਦਾ ਸਾਧਨ ਬਣੀ ਹੋਈ ਹੈ। ਵਿਆਹ ਤੇ ਜਾਇਆ ਏ, ਦੁਕਾਨ ਦਾ ਰੀਬਨ ਕੱਟਿਆ ਏ, ਕੋਈ ਕੰਮ ਨਹੀਂ ਕਾਰ ਨਹੀਂ, ਭੱਤੇ ਲੈਣੇ ਨੇ, ਤਨਖਾਹਾਂ ਲੈਣੀਆਂ ਨੇ ਤੇ ਲਾਲ ਬੱਤੀ ਵਾਲੀ ਏਸੀ ਵਾਲੀ ਗੱਡੀ ਲੈ ਕੇ ਇੱਧਰ ਉੱਧਰ ਘੁੰਮੀ ਜਾਣਾ, ਲੋਕਾਂ ਕੋਲੋਂ ਚਾਹਾਂ ਪੀ ਜਾਣੀਆਂ, ਤਾੜੀਆਂ ਮਰਵਾਈ ਜਾਣੀਆਂ ਨੇ, ਨਾਅਰੇ ਲਗਵਾਈ ਜਾਣੇ ਨੇ। ਕਿੱਡੀ ਨਜ਼ਾਰੇ ਵਾਲੀ ਜੌਬ ਹੈ ਇਹ, ਕਿਉਂਕਿ ਸਲੂਟ ਵੱਜਣੇ ਨੇ, ਮੋਟੀ ਤਨਖਾਹ ਮਿਲਣੀ ਹੈ, ਭੱਤੇ ਮਿਲਣੇ ਨੇ, ਬੱਤੀ ਵਾਲੀ ਗੱਡੀ ਮਿਲਣੀ ਹੈ, ਘਰ ਮਿਲਣਾ ਹੈ ਤੇ ਪੱਕੀ ਪੈਨਸ਼ਨ ਲੱਗਣੀ ਹੈ, ਪੱਕੀ ਪੈਨਸ਼ਨ ਜਿਹੜੀ ਕਿ ਸਾਨੂੰ ਮੁਲਾਜ਼ਮਾਂ ਨੂੰ ਨਹੀਂ ਹੈਗੀ, ਖੋਹੀ ਗਈ ਹੈ, ਉਹ ਇਹਨਾਂ ਨੂੰ ਪੱਕੀ ਪੈਨਸ਼ਨ ਲੱਗਣੀ ਹੈ। ਤੇ ਫਿਰ ਕਿੱਡੀ ਨਜ਼ਾਰੇ ਵਾਲੀ ਇਹ ਜੌਬ ਹੈਗੀ ਹੈ। ਤਾਂ ਹੀ ਇਸ ਕੁਰਸੀ ਦੇ ਵੱਲ ਨੂੰ ਸਾਰੇ ਇੱਕ ਦੂਜੇ ਦੇ ਨਾਲ ਕੁੱਕੜਾਂ ਵਾਂਗ ਲੜ ਰਹੇ ਨੇ ਕਿ ਮੈਂ ਚੜ੍ਹਨਾ ਕੁਰਸੀ ਉੱਤੇ, ਮੈਂ ਚੜ੍ਹਨਾ ਹੈ। ਤੇ ਸਾਥੀਓ, ਜਦੋਂ ਅਸੀਂ ਇਸ ਕੁਰਸੀ ਨੂੰ ਕੰਡਿਆਂ ਦਾ ਤਾਜ ਬਣਾ ਦਿਆਂਗੇ ਕਿ ਇਹ ਕੁਰਸੀ ਜਿਹੜੀ ਹੈ ਨਜ਼ਾਰੇ ਲੈਣ ਦਾ ਸਾਧਨ ਨਹੀਂ ਹੈ, ਇਹ ਜਿਹੜਾ ਕੁਰਸੀ ਤੇ ਬੈਠਾ ਹੈ ਉਹਦੀ ਜਵਾਬਦੇਹੀ ਤੈਅ ਕਰਾਂਗੇ, ਉਹਦੀ ਜ਼ਿੰਮੇਵਾਰੀ ਤੈਅ ਕਰਾਂਗੇ। ਜਦੋਂ ਉਹਨਾਂ ਨੂੰ ਲੱਗੇਗਾ ਕਿ ਯਾਰ ਨਹੀਂ, ਇਹ ਬਹੁਤ ਜ਼ਿੰਮੇਵਾਰੀ ਵਾਲਾ ਕੰਮ ਹੈ, ਲੋਕ ਗਾਲੀਓਂ ਫੜਦੇ ਆ, ਲੋਕ ਬੜੇ ਸਵਾਲ ਲੈ ਕੇ ਖੜੇ ਹੁੰਦੇ ਆ, ਲੋਕ ਇੱਕ ਨਹੀਂ, ਲੋਕ ਟੁੱਟ ਕੇ ਪੈਂਦੇ ਆ। ਜਦੋਂ ਸਾਡਾ ਕੋਈ ਝੂਠ ਫੜਿਆ ਜਾਂਦਾ ਹੈ, ਸਾਡੀ ਨਾਕਾਮੀ ਫੜੀ ਜਾਂਦੀ ਹੈ, ਤੇ ਲੋਕ ਜਿਹੜੇ ਆ ਬਰਦਾਸ਼ਤ ਨਹੀਂ ਕਰਦੇ, ਲੋਕ ਅੱਗਿਓਂ ਜਿਹੜੇ ਆ ਭੌਣ ਨੂੰ ਪੈਂਦੇ ਆ, ਤੇ ਫਿਰ ਇਹਨਾਂ ਨੂੰ ਲੱਗੇਗਾ ਕਿ ਨਹੀਂ, ਇਹ ਕੁਰਸੀ ਐਸ਼ ਪ੍ਰਸਤੀ ਦਾ ਸਾਧਨ ਨਹੀਂ ਹੈਗੀ, ਇਹ ਕੁਰਸੀ ਬੜਾ ਔਖਾ ਕੰਮ ਹੈ। ਤੇ ਫਿਰ ਜਿਹੜੇ ਐਸ਼ ਪ੍ਰਸਤ ਵਿਹਲੜ ਜਿਹੜੇ ਕੁਰਸੀ ਤੇ ਬਹਿਣ ਨੂੰ ਕਾਹਲੇ ਆ, ਉਹ ਪਿੱਛੇ ਹਟ ਜਾਣਗੇ, ਉਹੀ ਬੰਦੇ ਅੱਗੇ ਆਉਣਗੇ ਜਿਹੜੇ ਇਹ ਵੱਡੀ ਜ਼ਿੰਮੇਵਾਰੀ, ਕਿਉਂਕਿ ਲੋਕਾਂ ਦੇ ਭਵਿੱਖ ਦਾ ਸਵਾਲ ਹੈ, ਲੋਕਾਂ ਦੀ ਜ਼ਿੰਦਗੀ ਦਾ ਸਵਾਲ ਹੈ। ਇਹ ਕੁਰਸੀ ਜਿਹੜੀ ਵੋਟਾਂ ਤੋਂ ਬਾਅਦ ਮਿਲਣੀ ਹੈ, ਇਹ ਐਵੇਂ ਨਹੀਂ ਹੈਗੀ। ਅਸੀਂ ਜਿਵੇਂ ਸਾਡੇ ਸਾਥੀ ਨੇ ਕਿਹਾ ਕਿ ਅਸੀਂ ਸਾਡੇ ਤੋਂ ਕੋਈ 20 ਰੁਪਏ ਵੀ ਮੰਗੇ, ਅਸੀਂ ਉਹਨੂੰ 35 ਵਾਰੀ ਪੁੱਛਦੇ ਹਾਂ ਕੀ ਕਰਨੇ ਆ, ਕੀ ਇਹਦਾ ਕੀ ਲੈਣਾ ਹੈ, ਕਿਉਂ ਚਾਹੀਦੇ ਆ। ਸਾਡੇ ਕੋਲੋਂ ਕੋਈ 20 ਰੁਪਏ ਵੀ ਮੰਗੇ, 35 ਸਵਾਲ ਅਸੀਂ ਉਹਨੂੰ ਕਰਦੇ ਹਾਂ। ਤੇ ਇਹ ਹੁਣ ਜਿਹੜਾ ਵੋਟ ਮੰਗਣ ਆਇਆ ਹੈ, ਕੀ ਅਸੀਂ ਉਹਨੂੰ ਐਵੇਂ ਵੋਟ ਦੇ ਦਿਆਂਗੇ? ਉਹਦੇ ਕੋਲੋਂ ਸਵਾਲ ਕਰੋ, ਵੱਧ ਤੋਂ ਵੱਧ ਸਵਾਲ ਕਰੋ ਤੇ ਵੋਟਾਂ ਤੋਂ ਬਾਅਦ ਵੀ ਜਿਹੜੇ ਸਵਾਲ ਆਪਣੇ ਤਿਆਰ ਰੱਖੋ। ਇਹ ਕੁਰਸੀ ਨੂੰ ਜਿਹੜਾ ਆ, ਇਹ ਨਜ਼ਾਰੇ ਵਾਲੀ ਕੁਰਸੀ ਨਾ ਰਹਿਣ ਦਿਓ ਇਹਨਾਂ ਦੇ ਲਈ। ਇਸ ਕੁਰਸੀ ਨੂੰ ਕੰਡਿਆਂ ਦਾ ਤਾਜ ਬਣਾ ਦਿਓ, ਇੱਕ ਵੱਡੀ ਜ਼ਿੰਮੇਵਾਰੀ ਬਣਾ ਦਿਓ, ਤਾਂ ਕਿ ਜਿਹੜਾ ਕੋਈ ਸਿਆਣਾ, ਸੁਚੱਜਾ ਤੇ ਸੱਚਾ ਬੰਦਾ ਹੀ ਜਿਹੜਾ ਇਹਨਾਂ ਕੁਰਸੀਆਂ ਦੇ ਉੱਤੇ ਬੈਠ ਸਕੇ। ਸੋ ਸਾਥੀਓ, ਸਵਾਲ ਕਰੋ, ਸਵਾਲ ਕਰੋ, ਸਵਾਲ ਕਰੋ, ਜਾਗੋ ਤੇ ਰਾਜਨੀਤੀ ਦੇ ਵਿੱਚ ਐਕਟਿਵ ਹੋਵੋ, ਕਿਉਂਕਿ ਰਾਜਨੀਤੀ ਜਿਹੜੀ ਹੈ ਉਹੀ ਤੈਅ ਕਰਦੀ ਹੈ। ਤੁਹਾਡੇ ਜੰਮਣ ਤੋਂ ਪਹਿਲਾਂ ਵੀ ਰਾਜਨੀਤੀ ਜਿਹੜੀ ਹੈ ਉਹ ਤੈਅ ਕਰ ਲੈਂਦੀ ਹੈ ਕਿ ਤੁਹਾਡਾ ਜੀਵਨ ਕਿਹੋ ਜਿਹਾ ਹੋਵੇਗਾ। ਸਾਡੇ ਜੀਵਨ ਨੂੰ, ਸਾਡੀਆਂ ਜ਼ਿੰਦਗੀਆਂ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ। ਇਸ ਕਰਕੇ ਆਪਾਂ ਲੋਕ ਹੀ ਜਿਹੜਾ ਇਹ ਬਦਲ ਸਕਦੇ ਹਾਂ। ਇਸ ਕਰਕੇ ਸਵਾਲ ਕਰੋ, ਸਵਾਲ ਕਰੋ, ਸਵਾਲ ਕਰੋ ਤੇ ਇਹ ਕੁਰਸੀ ਨੂੰ ਜਿਹੜੀ ਆ ਐਸ਼ ਪ੍ਰਸਤੀ ਦਾ ਸਾਧਨ ਨਾ ਰਹਿਣ ਦਿਓ, ਇਹਨੂੰ ਇੱਕ ਉਹਨਾਂ ਦੀ ਜ਼ਿੰਮੇਵਾਰੀ ਤੈਅ ਕਰੋ। ਇਹੀ ਸਾਰੇ ਲੋਕਾਂ ਨੂੰ ਸਾਡੀ ਜਿਹੜੀ ਆ ਅਪੀਲ ਹੈ। ਪਿਆਰੇ ਲੋਕੋ, ਵੋਟਾਂ ਵਾਲਿਆਂ ਤੋਂ ਸਵਾਲ ਕਰੋ, ਵੋਟਾਂ ਵਾਲਿਆਂ ਨੂੰ ਸਵਾਲ ਕਰੋ।
ਸਵਾਲ ਕਰੋ।
ਦੇਸ਼ ਨੂੰ ਬਰਬਾਦ ਕਰਨ ਵਾਲੀ ਬੀਜੇਪੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਦੇਸ਼ ਨੂੰ ਬਰਬਾਦ ਕਰਨ ਵਾਲੀ ਬੀਜੇਪੀ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸਾਰੀਆਂ ਪਾਰਟੀਆਂ ਨੂੰ ਸਿੱਧੇ ਸਵਾਲ ਕਰੋ।
ਸਵਾਲ ਕਰੋ, ਸਵਾਲ ਕਰੋ।
ਸਾਰੀਆਂ ਵੋਟ ਪਾਰਟੀਆਂ ਨੂੰ ਸਿੱਧੇ ਸਵਾਲ ਕਰੋ।
ਸਵਾਲ ਕਰੋ, ਸਵਾਲ ਕਰੋ।
ਦੇਸ਼ ਨੂੰ ਲੁੱਟਣ ਵਾਲੀਆਂ ਸਾਰੀਆਂ ਪਾਰਟੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਨਾਲ ਝੂਠ ਬੋਲਣ ਵਾਲੀਆਂ ਵੋਟ ਪਾਰਟੀਆਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਹੁਤ ਬਹੁਤ ਧੰਨਵਾਦ।
ਆਉਣਗੇ, ਤੁਹਾਡੇ ਵੋਟ ਦੀ ਮੰਗ ਕਰਨਗੇ, ਤਾਂ ਉਹ ਮੰਗਤੇ ਨੇ, ਤਾਂ ਤੁਸੀਂ ਮਾਲਕ ਹੋ, ਤੁਸੀਂ ਦਾਤੇ ਹੋ, ਤੁਸੀਂ ਡਰੋ ਨਹੀਂ। ਉਹਨਾਂ ਨੂੰ ਬਿਹਤਰ ਸਵਾਲ ਕਰੋ, ਸਵਾਲ ਕਰੋ ਕਿ ਪਿਛਲੇ 10 ਸਾਲਾਂ ਵਿੱਚ ਮੋਦੀ ਸਰਕਾਰ ਨੇ ਇਹ ਝੂਠ ਕਿਉਂ ਬੋਲਿਆ ਕਿ ਹਰ ਇੱਕ ਦੇ ਖਾਤੇ 'ਚ 15-15 ਲੱਖ ਰੁਪਏ ਆ ਜਾਏਗਾ?
ਇਹ ਮੋਦੀ ਨੇ ਝੂਠ ਕਿਉਂ ਬੋਲਿਆ ਕਿ ਹਰ ਸਾਲ 2 ਕਰੋੜ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਊਗਾ? ਇਹ ਮੋਦੀ ਨੇ ਝੂਠ ਕਿਉਂ ਬੋਲਿਆ ਕਿ ਇੱਥੇ ਅੱਛੇ ਦਿਨ ਆ ਜਾਣਗੇ? ਜਿਹੜੇ ਕਿ ਅੱਛੇ ਦਿਨ ਲੋਕਾਂ ਦੇ ਨਹੀਂ ਆਏ, ਗਰੀਬਾਂ ਦੇ ਨਹੀਂ ਆਏ, ਮਜ਼ਦੂਰਾਂ ਦੇ ਨਹੀਂ ਆਏ, ਕਿਸਾਨਾਂ ਦੇ ਨਹੀਂ ਆਏ, ਛੋਟੇ ਦੁਕਾਨਦਾਰਾਂ ਦੇ ਨਹੀਂ ਆਏ। ਕਿਹਦੇ ਆਏ? ਅਡਾਨੀਆਂ ਦੇ, ਅੰਬਾਨੀਆਂ ਦੇ, ਟਾਟਿਆਂ ਦੇ, ਬਿਰਲਿਆਂ ਦੇ। ਅਸੀਂ ਮੰਗ ਕਰਦੇ ਹਾਂ ਕਿ ਉਹ ਬੁੱਧੀਜੀਵੀ ਜਿਹੜੇ ਇੱਥੋਂ ਦੇ ਸਰਕਾਰਾਂ ਦੀਆਂ ਨੀਤੀਆਂ ਉੱਪਰ ਸਵਾਲ ਖੜੇ ਕਰਦੇ ਆ, ਉਹਨਾਂ ਨੂੰ ਬਿਨਾਂ ਕਿਸੇ ਕੇਸ ਦੇ ਜੇਲ੍ਹਾਂ ਛੁੱਟਿਆ ਹੋਇਆ ਹੈ, ਉਹਨਾਂ ਨੂੰ ਰਿਹਾ ਕੀਤਾ ਜਾਵੇ, ਐਮਐਸਪੀ ਲਾਗੂ ਕੀਤੀ ਜਾਵੇ, ਮੁਲਾਜ਼ਮਾਂ ਜਿਨ੍ਹਾਂ ਦੀ ਪੈਨਸ਼ਨ ਬੰਦ ਕੀਤੀ ਗਈ ਆ, ਉਹਨਾਂ ਦੀ ਪੈਨਸ਼ਨ ਬਹਾਲ ਕੀਤੀ ਜਾਵੇ। ਉਹ ਮੁਲਾਜ਼ਮ, ਉਹ ਠੇਕੇਦਾਰੀ ਸਿਸਟਮ ਲਾਗੂ, ਠੇਕਾ ਸਿਸਟਮ ਖਤਮ ਕਰਕੇ ਸਰਕਾਰੀ ਮਹਿਕਮੇ ਦਾ ਸਿਸਟਮ ਚਾਲੂ ਕੀਤਾ ਜਾਵੇ। ਇਹ ਸਰਕਾਰਾਂ ਸਾਰੇ ਪ੍ਰਾਈਵੇਟ ਸਕੂਲ ਰੱਦ ਕਰਕੇ ਸਰਕਾਰੀ ਸਕੂਲ ਸਾਰੇ ਕੀਤੇ ਜਾਣ, ਸਾਰੇ ਪ੍ਰਾਈਵੇਟ ਹਸਪਤਾਲ ਬੰਦ ਕਰਕੇ ਸਰਕਾਰੀ ਹਸਪਤਾਲ ਕੀਤੇ ਜਾਣ, ਤਾਂ ਕਿ ਹਰ ਇੱਕ ਗਰੀਬ ਨੂੰ ਇਲਾਜ ਦਾ ਮੌਕਾ ਮਿਲ ਸਕੇ, ਹਰ ਗਰੀਬ ਦੇ ਬੱਚੇ ਨੂੰ ਪੜ੍ਹਾਈ ਦਾ ਮੁੱਲ ਮਿਲ ਸਕੇ, ਮੌਕਾ ਮਿਲ ਸਕੇ। ਉਸੇ ਸਕੂਲ ਵਿੱਚ ਮੰਤਰੀ ਦਾ ਬੱਚਾ ਪੜ੍ਹਦਾ ਹੋਵੇ, ਉਸੇ ਸਕੂਲ ਵਿੱਚ ਮਜ਼ਦੂਰ ਦਾ ਬੱਚਾ ਪੜ੍ਹਦਾ ਹੋਵੇ, ਉਸੇ ਹਸਪਤਾਲ ਦੇ ਵਿੱਚੋਂ ਗਰੀਬ ਦਾ ਇਲਾਜ ਹੋਵੇ, ਉਸੇ ਹਸਪਤਾਲ ਦੇ ਵਿੱਚ ਮੰਤਰੀ ਦਾ ਇਲਾਜ ਹੋਵੇ, ਤੇ ਫਿਰ ਲੋਕਾਂ ਦੀ ਜਿਹੜੀ ਜ਼ਿੰਦਗੀ ਸੁਧਰ ਸਕਦੀ ਆ। ਇੱਕ ਮਜ਼ਦੂਰ, ਉਹਦੀ ਦਿਹਾੜੀ ਘੱਟੋ ਘੱਟ 1000 ਰੁਪਏ ਕੀਤੀ ਜਾਵੇ। ਉਹ ਲੋਕ ਜਿਹੜੇ ਝੂਠ ਬੋਲਦੇ ਆ, ਜਿਨ੍ਹਾਂ ਨੇ ਬਲਾਤਕਾਰ ਕੀਤਾ ਆ, ਇੱਥੇ ਮਨੀਪੁਰ ਦਾ ਕਾਂਡ ਕੀਤਾ ਆ, ਮਨੀਪੁਰ ਦੇ ਅੰਦਰ ਸਾਡੀਆਂ ਜਵਾਨ ਧੀਆਂ ਭੈਣਾਂ ਮਾਵਾਂ ਨੂੰ ਨੰਗਾ ਕਰਕੇ ਘੁਮਾਇਆ ਗਿਆ, ਉਹਨਾਂ ਦੇ ਸਾਹਮਣੇ ਉਹਨਾਂ ਦੇ ਘਰ ਵਾਲਿਆਂ ਨੂੰ ਮਾਰਿਆ ਗਿਆ, ਉਹਨਾਂ ਦੇ ਪਤੀਆਂ ਨੂੰ ਮਾਰਿਆ ਗਿਆ, ਉਹਨਾਂ ਦੇ ਭਰਾਵਾਂ ਨੂੰ ਮਾਰਿਆ ਗਿਆ। ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅਸੀਂ ਮੰਗ ਕਰਦੇ ਹਾਂ ਕਿ ਉਹ ਪਹਿਲਵਾਨ ਧੀਆਂ ਜਿਨ੍ਹਾਂ ਦੇ ਉੱਪਰ ਇੱਥੋਂ ਸੰਸਦ ਭਾਜਪਾ ਦਾ ਉਹਨੇ ਤਸ਼ੱਦਦ ਕੀਤਾ ਆ, ਉਹਨਾਂ ਦੀ ਬੇਇੱਜ਼ਤੀ ਕੀਤੀ ਆ, ਉਹਦੇ ਖਿਲਾਫ ਕੇਸ ਦਰਜ ਕੀਤਾ ਜਾਵੇ। ਉਹ ਅੱਜ ਤੱਕ ਨਹੀਂ ਕੀਤਾ ਗਿਆ। ਅਸੀਂ ਮੰਗ ਕਰਦੇ ਹਾਂ ਕਿ ਦੇਸ਼ ਦੇ ਅੰਦਰ ਜਿਹੜੇ ਧੀਆਂ ਭੈਣਾਂ ਹੈਗੀਆਂ, ਉਹਨਾਂ ਦੀ ਸੁਰੱਖਿਆ ਕੀਤੀ ਜਾਵੇ, ਗਰੀਬਾਂ ਨੂੰ ਜਿਹੜਾ ਆ ਉਹਨਾਂ ਦੀ ਜ਼ਿੰਦਗੀ ਦਾ ਰੁਜ਼ਗਾਰ ਦਿੱਤਾ ਜਾਵੇ। ਸਾਨੂੰ ਮੁਫਤ ਭੋਜਨ ਨਹੀਂ ਚਾਹੀਦਾ, ਸਾਨੂੰ ਮੁਫਤ ਆਟਾ ਨਹੀਂ ਚਾਹੀਦਾ, ਸਾਨੂੰ ਮੁਫਤ ਬਿਜਲੀ ਨਹੀਂ ਚਾਹੀਦੀ, ਸਾਨੂੰ ਹੋਰ ਚੀਜ਼ਾਂ ਮੁਫਤ ਨਹੀਂ ਚਾਹੀਦੀਆਂ, ਸਾਨੂੰ ਰੁਜ਼ਗਾਰ ਚਾਹੀਦਾ ਤਾਂ ਕਿ ਲੋਕ ਸਨਮਾਨ ਦੀ ਜ਼ਿੰਦਗੀ ਜੀ ਸਕਣ। ਜੇਕਰ ਲੋਕਾਂ ਕੋਲ ਕੰਮ ਹੋਵੇਗਾ, ਉਹ ਲੋਕਾਂ ਕੋਲ ਪੈਸੇ ਹੋਣਗੇ, ਤਾਂ ਲੋਕ ਮਹਿੰਗੀ ਚੀਜ਼ ਵੀ ਖਰੀਦ ਲੈਣਗੇ। ਅਸੀਂ ਮੰਗ ਕਰਦੇ ਹਾਂ ਕਿ ਉਹ ਨੌਜਵਾਨ ਜਿਹੜੇ ਵਿਦੇਸ਼ਾਂ 'ਚ ਇੱਥੋਂ ਸਾਡੇ ਦੇਸ਼ ਤੋਂ ਚਲੇ ਗਏ ਆ, ਉਹ ਇਸ ਦੇਸ਼ ਨੂੰ ਅਲਵਿਦਾ ਕਹਿ ਗਏ ਆ, ਉਹ ਮਜਬੂਰੀ 'ਚ ਗਏ ਆ। ਉਹਨਾਂ ਬੱਚਿਆਂ ਨੂੰ ਇੱਥੇ ਲਿਆ ਕੇ ਸਰਕਾਰੀ ਮਹਿਕਮੇ ਬਹਾਲ ਕੀਤੇ ਜਾਣ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਤਾਂ ਕਿ ਸਾਡੇ ਮਾਪੇ ਜਿਹੜੇ, ਜਿਨ੍ਹਾਂ ਦੀ ਡਿਗਰੀਆਂ ਬੱਚੇ ਆ, ਉਹ ਵਿਦੇਸ਼ਾਂ ਚਲੇ ਗਏ ਆ, ਇੱਥੇ ਉਹਨਾਂ ਦੇ ਮਾਪੇ ਜਿਹੜੇ ਆ, ਗਰੀਬ ਬੁੱਢੇ ਮਾਪੇ ਜਿਹੜੇ ਆ, ਉਹ ਉਡੀਕਦੇ ਆ ਕਦੋਂ ਉਹਨਾਂ ਦਾ ਬੱਚਾ ਆਵੇਗਾ। ਕਈ ਤਾਂ ਬਿਮਾਰ ਹੋ ਕੇ ਉਹ ਹਮੇਸ਼ਾ ਵਾਸਤੇ ਵਿਛੋੜਾ ਦੇ ਜਾਂਦੇ ਆ ਤੇ ਉਹ ਨਾ ਬੱਚੇ ਆ ਸਕਦੇ ਆ, ਨਾ ਮਾਪਿਆਂ ਨੂੰ ਮਿਲ ਸਕਦੇ ਆ। ਇਹ ਤਰਾਸਦੀ ਸਾਡੇ ਦੇਸ਼ ਦੀ ਆ। ਅਸੀਂ ਇਹ ਹਾਕਮਾਂ ਤੋਂ ਮੰਗ ਕਰਦੇ ਆ ਕਿ ਸਾਡੇ ਜੇ ਬੱਚੇ ਇੱਥੋਂ ਚਲੇ ਗਏ ਆ, ਜਾਣ ਵਾਸਤੇ ਮਜਬੂਰ ਹੋਏ ਆ, ਉਹਨਾਂ ਦੇ ਦੋਸ਼ੀ ਇੱਥੋਂ ਦੇ ਹਾਕਮ ਆ। ਅਸੀਂ ਇਹ ਵੀ ਮੰਗ ਕਰਦੇ ਆ ਕਿ ਸਾਡੇ ਦੇਸ਼ ਦੇ ਅੰਦਰ ਜੋ ਨਸ਼ੇ ਦਾ ਵਪਾਰ ਚੱਲਦਾ ਆ, ਉਹਨਾਂ ਨੂੰ ਬੰਦ ਕੀਤਾ ਜਾਵੇ, ਦੋਸ਼ੀਆਂ ਨੂੰ ਫੜਿਆ ਜਾਵੇ। ਸਵਾਲ ਪੈਦਾ ਹੁੰਦਾ ਆ ਕਿ ਨਸ਼ੇ ਜਿਹੜੇ ਆ ਵਿਦਿਆਰਥੀ ਕਿਉਂ ਲੱਗਦੇ ਆ, ਨੌਜਵਾਨ ਨਸ਼ਿਆਂ ਤੇ ਕਿਉਂ ਲੱਗਦੇ ਆ? ਕਿਉਂਕਿ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਇੱਥੇ ਤੁਸੀਂ PhD ਕਰ ਦਿਓ, ਤੁਸੀਂ MD ਕਰ ਜਾਓ, ਤੁਸੀਂ MTech ਕਰ ਜਾਓ, ਤੁਸੀਂ ਹੋਰ ਡਿਗਰੀ ਕਰ ਜਾਓ, ਤੁਹਾਨੂੰ ਫਿਰ ਵੀ ਰੁਜ਼ਗਾਰ ਨਹੀਂ ਮਿਲਣਾ। ਤੇ ਜਿਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਉਹ ਡਿਗਰੀਆਂ ਲੈ ਕੇ ਦਰ ਦਰ ਧੱਕੇ ਖਾਂਦੇ ਆ ਤੇ ਉਹ ਨਿਰਾਸ਼ ਹੋ ਕੇ ਨਸ਼ਿਆਂ ਦੇ ਵਹਿਣ ਵਿੱਚ ਬਹਿ ਜਾਂਦੇ ਆ। ਇਸ ਕਰਕੇ ਜੇਕਰ ਸਾਡੇ ਨੌਜਵਾਨ ਨਸ਼ੇ ਕਰ ਰਹੇ ਆ, ਇਹਨਾਂ ਵਾਸਤੇ ਵੀ ਇਹ ਰਾਜ ਕਰਦੀਆਂ ਪਾਰਟੀਆਂ ਜਿਹੜੀਆਂ ਤੁਹਾਡੇ ਨਾਲ ਤੇ ਵੋਟਾਂ ਮੰਗਣ ਆਈਆਂ, ਉਹ ਇਹਨਾਂ ਦੇ ਦੋਸ਼ੀ ਹਨ। ਇਸ ਕਰਕੇ ਇਹਨਾਂ ਨੂੰ ਸਵਾਲ ਕਰੋ। ਸਾਡਾ ਇੱਕੋ ਇੱਕ ਮਕਸਦ ਆ ਇੱਥੇ ਖੜੇ ਹੋ ਕੇ ਆਹ ਫਲੈਸ਼ਾਂ ਜਿਹੜੀਆਂ ਲੋਕਾਂ ਨੂੰ ਦਿਖਾਉਣ ਦਾ, ਤਾਂ ਕਿ ਲੋਕ ਹਿੰਮਤ ਦੇ ਨਾਲ ਇਹਨਾਂ ਸਵਾਲ ਕਰਨ, ਜਿਹਨੇ ਆਉਣ ਵਾਲੇ 5 ਸਾਲਾਂ ਵਿੱਚ ਤੁਹਾਡੇ ਦੇਸ਼ ਦੇ ਉੱਪਰ ਰਾਜ ਕਰਨਾ ਆ, ਤੇ ਉਹ ਸੋਚਣ ਵੀ ਜੇਕਰ ਅਸੀਂ ਠੀਕ ਰਾਜ ਨਹੀਂ ਕੀਤਾ, ਅਸੀਂ ਲੋਕਾਂ ਦੀਆਂ ਮੰਗਾਂ ਨਾ ਮੰਨੀਆਂ, ਮਸਲੇ ਹੱਲ ਨਾ ਕੀਤੇ, ਤਾਂ ਆਉਣ ਵਾਲੇ 5 ਸਾਲਾਂ ਵਿੱਚ ਲੋਕ ਤੁਹਾਡੇ ਗਲਾਂ ਨੂੰ ਪੈਣਗੇ, ਤੁਹਾਡੀਆਂ ਸਿੰਗਾਂ ਨੂੰ ਪੈਣਗੇ, ਤੁਹਾਨੂੰ ਘੇਰਨਗੇ, ਘੇਰ ਕਰਕੇ ਪੁੱਛਣਗੇ। ਜਿਵੇਂ ਅੱਜ ਪੂਰੇ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਕਿਸਾਨ ਪੁੱਛ ਰਹੇ ਆ ਸਵਾਲ, ਮਜ਼ਦੂਰ ਪੁੱਛ ਰਹੇ ਆ, ਆਮ ਲੋਕ ਸਵਾਲ ਪੁੱਛ ਰਹੇ ਆ ਕਿ ਤੁਸੀਂ ਪਿਛਲੇ 10 ਸਾਲਾਂ ਵਿੱਚ ਕੇਂਦਰ ਸਰਕਾਰ ਨੇ, ਭਾਜਪਾ ਸਰਕਾਰ ਨੇ ਲੋਕਾਂ ਦੀਆਂ ਮੰਗਾਂ ਕਿਉਂ ਨਹੀਂ ਹੱਲ ਕੀਤੀਆਂ, ਰੁਜ਼ਗਾਰ ਕਿਉਂ ਨਹੀਂ ਦਿੱਤਾ, ਲੋਕ ਖੁਦਕੁਸ਼ੀਆਂ ਵਾਸਤੇ ਕਿਉਂ ਮਜਬੂਰ ਹੋਏ ਆ? ਹਰ ਸਾਲ ਲੱਖਾਂ ਕਿਸਾਨ ਖੁਦਕੁਸ਼ੀਆਂ ਕਰਦੇ ਆ, ਮਜ਼ਦੂਰ ਖੁਦਕੁਸ਼ੀਆਂ ਕਰਦੇ ਆ, ਵਿਦਿਆਰਥੀ ਖੁਦਕੁਸ਼ੀਆਂ ਕਰਦੇ ਆ। ਉਹ ਵਿਦਿਆਰਥੀ ਖੁਦਕੁਸ਼ੀਆਂ ਨਾ ਕਰਨ, ਇੱਦਾਂ ਦਾ ਮਾਹੌਲ, ਠੀਕ ਮਾਹੌਲ ਕੀਤਾ ਜਾਵੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਪੜ੍ਹਾਈ ਦੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਅੰਦਰ ਪੂਰਾ ਮਾਹੌਲ ਪੜ੍ਹਾਈ ਦਾ ਕੀਤਾ ਜਾਵੇ, ਤਾਂ ਕਿ ਜਿਹੜੇ ਸਾਡੇ ਬੱਚੇ ਖੁਦਕੁਸ਼ੀਆਂ ਨਾ ਕਰ ਸਕਣ। ਇੰਨਾ ਕਹਿੰਦਾ ਹੋਇਆ ਆਪਣੇ ਲੋਕਾਂ ਨੂੰ ਫਿਰ ਬੇਨਤੀ ਕਰਾਂਗਾ ਕਿ ਬੇਝਿਜਕ ਹੋ ਕੇ ਇਹਨਾਂ ਹਾਕਮਾਂ ਨੂੰ, ਇਹਨਾਂ ਪਾਰਟੀਆਂ ਨੂੰ ਸਵਾਲ ਕਰੋ ਆਪਣੇ ਮਸਲਿਆਂ ਬਾਰੇ, ਆਪਣੀਆਂ ਮੰਗਾਂ ਬਾਰੇ, ਆਪਣੇ ਦੁੱਖਾਂ ਬਾਰੇ, ਆਪਣੇ ਤਰੀਕਿਆਂ ਬਾਰੇ। ਬਹੁਤ ਬਹੁਤ ਧੰਨਵਾਦ।